ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਮੇਰੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਤੋਂ ਤਕਰੀਬਨ 4 ਮਹੀਨੇ, 5 ਮਹੀਨੇ ਪਹਿਲਾਂ ਤੁਹਾਨੂੰ ਦੱਸਿਆ ਸੀ ਕਿ ਅਸੀਂ ਮੋਟਰ ਤੇ ਮੇਥੀ ਲਾਈ ਆ, ਤੇ ਆਓ ਤੁਹਾਨੂੰ ਦਿਖਾਉਂਦੇ ਆ। ਤੇ ਜਿਸ ਤਰ੍ਹਾਂ ਦੀ ਅੱਜ ਕੱਲ੍ਹ ਸਬਜ਼ੀਆਂ ਆਉਣ ਡਈਆਂ, ਤੁਹਾਨੂੰ ਪਤਾ ਹੀ ਆ, ਦਵਾਈਆਂ ਦਵੂਈਆਂ ਲਾ ਕੇ। ਪਰ ਅਸੀਂ ਤੇ ਆਪਣੀ ਸਾਰੀ ਫੈਮਿਲੀ ਨੇ ਸਲਾਹ ਕੀਤੀ ਸੀ ਕਿ ਸਬਜ਼ੀ ਪਾਣੀ ਜਦੋਂ ਪੈਲੀ ਬੰਨਾ ਹੈਗਾ ਤੇ ਘਰ ਦਾ ਹੀ ਖਾਣਾ ਵਾ ਤੇ ਬਿਨਾਂ ਦਵਾਈਆਂ ਤੋਂ। ਤੇ ਆਓ ਜੀ, ਤੁਹਾਨੂੰ ਦਿਖਾਉਂਦੇ ਆਂ ਅਸੀਂ ਕੀ ਕੀ ਲਾਇਆ ਆਪਣੀ ਮੋਟਰ ਤੇ। ਜੇ ਵੀਡੀਓ ਚੰਗੀ ਲੱਗੇਗੀ, ਲਾਈਕ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਨਵਾਂ ਨਵਾਂ ਚੈਨਲ ਬਣਾਇਆ ਤੇ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ। ਤੇ ਆਜੋ ਜੀ, ਤੁਹਾਨੂੰ ਦਿਖਾਉਂਦੇ ਆਂ। ਤੇ ਸਭ ਤੋਂ ਪਹਿਲਾਂ ਤੁਹਾਨੂੰ ਮੇਥੀ ਦਿਖਾਉਂਦੇ ਆਂ। ਆਹ ਦੇਖੋ ਕਿੰਨੀ ਸੋਹਣੀ ਮੇਥੀ ਹੋਈ, ਕਿੰਨੇ ਸੋਹਣੇ ਫੁੱਲ ਖਿਲੇ ਹੋਏ ਨੇ। ਤੇ ਤਕਰੀਬਨ ਇਹਨੂੰ ਲਾਏ ਨੂੰ ਸਾਨੂੰ 4-5 ਮਹੀਨੇ ਹੋ ਗਏ ਨੇ। ਤੇ ਇੱਧਰ ਅਸੀਂ ਲਾਏ ਨੇ ਗੰਢੇ, ਪਿਆਜ਼, ਆਹ ਦੇਖੋ ਬਹੁਤ ਸੋਹਣੇ। ਤੇ ਆਹ ਕੁਝ ਲਾਏ ਨੇ ਮਿਰਚਾਂ ਦੇ ਬੂਟੇ ਲੱਗੇ ਹੋਏ ਨੇ ਇੱਧਰ। ਥਾਂ ਕਿਆਰੀ ਗੋਡ ਕੇ ਕੱਲ੍ਹ ਬਹੁਤ ਘੱਟੋ ਘੱਟ ਮੈਂ 1.5-2 ਘੰਟੇ ਇਹ ਕੰਮ ਕੀਤਾ ਗੋਡਣ ਦਾ। ਤੇ ਇੱਧਰ ਵੀ ਗੰਢੇ ਲੱਗੇ ਨੇ। ਤੇ ਉਹ ਵੱਟਾਂ ਦੇ ਨਾਲ ਜਿਹੜੇ ਆ ਮੋਗਰੇ, ਇਹ ਵੀ ਆਪ ਹੀ ਲਾਏ ਦੇ। ਤੇ ਸਭ ਤੋਂ ਮੇਨ ਗੱਲ ਇਹ ਆ ਕਿ ਚੀਜ਼ਾਂ ਤੇ ਚਲੋ ਇਹ ਸਾਰੇ ਲਾਉਂਦੇ ਹੀ ਆ, ਪਰ ਇਹ ਮੈਂ ਦੱਸਣ ਦਾ ਮਕਸਦ ਇਹ ਹੈ ਕਿ ਬਿਨਾਂ ਸਪਰੇਅ ਤੋਂ, ਬਿਨਾਂ ਕੋਈ ਖਾਦ ਤੋਂ ਘਰ ਦੀਆਂ ਸਬਜ਼ੀਆਂ ਜਿਹੜੀਆਂ, ਘਰ ਦਾ ਖਾਣਾ ਪੀਣਾ, ਉਸ ਬਾਰੇ ਮੈਂ ਤੁਹਾਨੂੰ ਦੱਸਦਾ ਪਿਆ। ਦੇਖੋ, ਤੇ ਐਤਕੀਂ ਇੱਥੋਂ ਸਾਗ ਵੀ ਬਹੁਤ ਖਾਧਾ ਆਪਣੀ ਪੈਲੀ ਚੋਂ। ਇਹ ਜਿੰਨੇ ਪੱਠੇ ਨੂੰ ਕਦੀ ਅਸੀਂ ਖਾਦ ਨਹੀਂ ਪਾਈ, ਕਿਉਂਕਿ ਇਹਦੇ ਵਿੱਚ ਸਾਗ ਸੀ ਤੇ ਫਿਰ ਸਾਗ ਸਾਰੇ ਪਰਿਵਾਰ ਨੇ ਖਾਣਾ ਹੁੰਦਾ ਸੀ, ਤੇ ਇਸ ਕਰਕੇ ਅਸੀਂ ਕਦੀ ਇਹ 'ਚ ਸਪਰੇਅ, ਕੋਈ ਖਾਦ ਨਹੀਂ ਪਾਈ ਹੈਗੀ। ਤੇ ਇੱਧਰ ਆਹ ਦੇਖੋ, ਤੋਰੀਆਂ ਲਾਤੀਆਂ ਗਰਮੀਆਂ ਵਾਸਤੇ, ਆਉਣ ਵਾਲੇ ਸਮੇਂ ਵਾਸਤੇ ਤੋਰੀਆਂ ਦੀ ਵੱਲਾਂ ਵੀ ਲਾਤੀਆਂ ਵਾ, ਆਹ ਦੇਖ ਸਕਦੇ ਹੋ। ਤੇ ਤੁਸੀਂ ਵੀ ਕੋਸ਼ਿਸ਼ ਇਹ ਕਰਿਆ ਕਰੋ ਕਿ ਪਿੰਡ ਜਦੋਂ ਵੀ ਫ੍ਰੀ ਹੁੰਦੇ ਹੋ, ਆਪਣੀ ਮੋਟਰ ਤੇ ਜਾ ਕੇ ਕੁਛ ਨਾ ਕੁਛ ਆਪ ਆਪਣੇ ਹੱਥੀਂ ਲਾਓ, ਤਾਂ ਕਿ ਜੋ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਬਿਮਾਰੀਆਂ ਤੋਂ ਬਚ ਸਕੀਏ। ਬਾਕੀ ਤੇ ਜਿਹੜੇ ਅੱਜ ਕੱਲ੍ਹ ਮਿਲਦਾ, ਤੁਹਾਨੂੰ ਪਤਾ ਹੀ ਆ, ਸਭ ਦਵਾਈਆਂ ਲੱਗੀਆਂ ਹੁੰਦੀਆਂ। ਤੇ ਇੱਧਰ ਕੁਛ ਕਮਾਦ ਲਾਇਆ ਵਾ, ਇੱਧਰ ਛੋਟੇ ਛੋਟੇ ਆ, ਤੁਸੀਂ ਦੇਖੋ, ਇਹ ਕਮਾਦ ਆ। ਆਹ ਸਭ ਕਮਾਦ ਲਾਇਆ ਇੰਨੇ ਚ। ਇਹ 2-3 ਮਰਲੇ ਜਿਹੜਾ ਥਾਂ ਇਹ ਕਮਾਦ ਦਾ ਲਾਇਆ, ਬਾਕੀ ਆ ਗੰਢੇ ਲਾਏ, ਮੇਥੀ ਲਾਈ, ਉਸ ਤਰਫ ਵੀ ਲੱਗੀਆਂ ਤੋਰੀਆਂ ਲਾਤੀਆਂ ਆਉਣ ਵਾਸਤੇ, ਗਾਂਹ ਖਾਣ ਵਾਸਤੇ ਗਰਮੀਆਂ 'ਚ। ਕਿੰਨਾ ਸੋਹਣਾ ਲੱਗਦਾ ਪਿਆ, ਸੂਰਜ ਛਿਪਣ ਡਿਆ ਵਾ, ਛਿਪ ਹੀ ਗਿਆ ਤੇ ਉਹਦੀ ਲਾਲਗੀ ਜਿਹੜੀ ਰਹਿ ਗਈ ਆ ਤੇ ਕਣਕਾਂ ਦੇ ਉੱਤੋਂ ਕਿੰਨਾ ਸੋਹਣਾ ਵਿਊ ਆਉਂਦਾ ਪਿਆ।
ਠੀਕ ਹੈ, ਤੇ ਇਹ ਸੀ ਅੱਜ ਸਾਡੀ ਮੋਟਰ। ਤੇ ਵੀਡੀਓ ਚੰਗੀ ਲੱਗੇਗੀ ਤੇ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਨਵਾਂ ਨਵਾਂ ਚੈਨਲ ਬਣਾਇਆ ਵਾ। ਤੇ ਅੱਜ ਦਾ ਵਲੌਗ ਬਸ ਇਹੀ ਸੀ, ਆਪਣੇ Ghar Diya sbji khao ਤੇ ਚੰਗਾ ਖਾਣਾ ਪੀਣਾ ਖਾਓ ਤੇ ਜ਼ਿੰਦਗੀ ਜਿਹੜੀ ਸਿਹਤ ਦਾ ਬਹੁਤ ਖਿਆਲ ਰੱਖੋ। ਤੇ ਅੱਜ ਦਾ ਵਲੌਗ ਅੱਜ ਅਸੀਂ ਇੱਥੇ ਹੀ ਕਰਦੇ ਹਾਂ ਖਤਮ। ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ।